ਵਾ ਜਿਹੜਾ ਜਵੱਦੀ ਟਕਸਾਲ ਦੇ ਵਿੱਚ ਮੈਡੀਕਲ ਕੈਂਪ ਲਗਾਇਆ ਗਿਆ ਵਾ, ਅੱਜ ਡੈਂਟਲ ਦਾ ਵੀ ਲਗਾਇਆ, ਮੈਡੀਸਨ ਦਾ ਵੀ ਲਗਾਇਆ, ਕੀ ਕਹਿਣਾ ਚਾਹੁੰਦੇ?
ਅੱਜ ਮਾਨਵਤਾ ਭਲਾਈ ਸੇਵਾ ਸੁਸਾਇਟੀ ਵੱਲੋਂ ਇੱਕ ਕੈਂਪ ਲਗਾਇਆ ਗਿਆ ਮੈਡੀਕਲ ਦਾ, ਜਿਹਦੇ ਵਿੱਚ ਸਾਰੀਆਂ ਸਹੂਲਤਾਂ ਜਿਹੜੀਆਂ ਦਿੱਤੀਆਂ ਗਈਆਂ ਲੋਕਾਂ ਨੂੰ, ਆਮ ਲੋਕਾਂ ਨੂੰ, ਉਹ ਬਹੁਤ ਫ੍ਰੀ ਨੇਗੀਆਂ। ਇਹ ਅੱਜ ਜਿਹੜਾ ਇੱਕ ਉਪਰਾਲਾ ਕੀਤਾ ਸਾਡੇ ਟੀਮ ਨੇ, ਮੈਂ ਉਹਦੇ ਲਈ ਸਾਡੀ ਸਾਰੀ ਹੀ ਟੀਮ ਨੂੰ, ਅ, ਸਾਡੇ ਚੇਅਰਮੈਨ ਸਾਹਿਬ, ਸਾਡੇ ਪ੍ਰਧਾਨ ਸਾਹਿਬ, ਮੇਰੇ ਨਾਲ ਖੜ੍ਹੇ ਨੇ ਮੇਰੇ ਮਿੱਤਰ ਸੋਹਲ ਸਾਹਿਬ, ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਮਾਨਵਤਾ ਦੀ ਸੇਵਾ ਦੇ ਲਈ ਇਹ ਇੱਕ ਉਪਰਾਲਾ ਕੀਤਾ। ਇਹਦੇ ਲਈ ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ ਤੇ ਇਹਨਾਂ ਦਾ ਧੰਨਵਾਦ ਵੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿਣਾ ਚਾਹੁੰਦੇ ਜਵੱਦੀ ਟਕਸਾਲ ਦੇ ਵਿੱਚ ਜਿਹੜਾ ਕਿ ਅੱਜ ਸੇਵਾ ਕੀਤੀ ਗਈ ਹੈ ਅੱਜ ਮੈਡੀਸਨ ਦੀ, ਮੈਡੀਕਲ ਦੀ?
ਦੇ ਵਿੱਚ ਮਾਨਵਤਾ ਭਲਾਈ ਸੇਵਾ ਸੁਸਾਇਟੀ ਵੱਲੋਂ ਵਿਸ਼ਾਲ ਮੈਡੀਕਲ ਕੈਂਪ ਲਾਇਆ ਗਿਆ ਹੈ। ਇਸ ਸੁਸਾਇਟੀ ਦੇ ਮੇਨ ਸਾਰੇ ਅਹੁਦੇਦਾਰ ਇੱਥੇ ਮੌਜੂਦ ਨੇ, ਚੇਅਰਮੈਨ ਸਾਹਿਬ ਔਰ ਜਨਰਲ ਸੈਕਟਰੀ ਮਨਜੀਤ ਸਿੰਘ ਅਰੋੜਾ ਜੀ, ਕਿਰਪਾਲ ਸਿੰਘ ਸਹਾਰਨ ਜੀ, ਬਾਕੀ ਸਾਥੀ ਵੀ ਇੱਥੇ ਨੇ। ਅਲੱਗ-ਅਲੱਗ ਹੋਸਪਿਟਲਸ ਦੀ ਜਿਹੜੀ ਟੀਮਸ ਹੈ, ਉਹ ਇੱਥੇ ਮੌਜੂਦ ਨੇ, ਡਾਕਟਰਸ ਇੱਥੇ ਮੌਜੂਦ ਨੇ। ਵੱਡੀ ਗਿਣਤੀ ਦੇ ਵਿੱਚ ਸੰਗਤ ਰੂਪੀ ਜਿਹੜੇ ਆਪਣਾ ਚੈੱਕਅਪ ਕਰਾਉਣ ਵਾਸਤੇ ਲੋਕ ਆਏ ਨੇ। ਅੱਜ ਇੱਥੇ ਡੈਂਟਲ ਚੈੱਕਅਪ ਕੈਂਪ ਵੀ ਲੱਗਿਆ ਹੈ ਔਰ ਮਰੀਜ਼ਾਂ ਨੂੰ ਜਿਹੜਾ ਦਵਾਈਆਂ ਵੀ ਮੁਫਤ ਦਿੱਤੀਆਂ ਜਾ ਰਹੀਆਂ। ਮੈਡੀਕਲ ਕੈਂਪ ਦੇ ਵਿੱਚ ਵੀ ਅਲੱਗ-ਅਲੱਗ ਕੈਂਪ ਲੱਗੇ ਹੈ, ਚੈੱਕਅਪ ਕੈਂਪ ਲੱਗੇ ਹੈ। ਇਹਨਾਂ ਦੇ ਟਰੀਟਮੈਂਟ ਵਾਸਤੇ ਵੀ ਇਹਨਾਂ ਨੂੰ ਜਾਣਕਾਰੀ ਦਿੱਤੀ ਜਾ ਰਹੀ ਹੈ ਔਰ ਬਹੁਤ ਵਧਾਈ ਦੀ ਪਾਤਰ ਹੈ ਪੂਰੀ ਸੰਸਥਾ। ਔਰ ਇਹ ਸੰਸਥਾ ਲੰਬੇ ਸਮੇਂ ਤੋਂ ਲੋਕ ਸੇਵਾ ਦੇ ਕੰਮ ਕਰ ਰਹੀ ਹੈ। ਸਮੇਂ-ਸਮੇਂ ਤੇ ਇਸ ਤਰ੍ਹਾਂ ਦੇ ਮੈਡੀਕਲ ਚੈੱਕਅਪ ਕੈਂਪ ਵੀ ਲਗਾਉਂਦੀ ਰਹਿੰਦੀ ਹੈ, ਦਵਾਈਆਂ ਵੀ ਮੁਫਤ ਦਿੰਦੀ ਰਹਿੰਦੀ ਹੈ, ਹੋਰ ਵੀ ਸਮਾਜ ਭਲਾਈ ਦੇ ਕੰਮ ਜਿਹੜਾ ਉਹ ਕਰਦੀ ਰਹਿੰਦੀ ਹੈ ਜੀ।
ਠੀਕ ਹੈ ਜੀ।
ਜੋ ਕਿ ਸਮਾਜ ਸੇਵਾ ਦਾ ਬਹੁਤ ਵੱਡੇ ਉਪਰਾਲੇ ਕਰ ਰਹੀ ਹੈ। ਅੱਜ ਸਾਡੇ ਸਾਰੇ ਹੀ ਮੈਂਬਰ, ਅਹੁਦੇਦਾਰ ਇੱਥੇ ਪਹੁੰਚੇ ਹੋਏ ਨੇ ਔਰ ਅੱਜ ਜੋ ਇਹ ਮੈਡੀਕਲ ਕੈਂਪ ਹੈ, ਇਹਨਾਂ ਵਿੱਚ ਫੋਰਟਿਸ ਹਸਪਤਾਲ ਦੀ ਟੀਮ, ਡਾਕਟਰ ਆਤਮਜੀਤ ਦੀ ਡੈਂਟਿਸਟ ਦੀ ਟੀਮ, ਹੋਮਿਓਪੈਥੀ ਡਾਕਟਰ ਦੀ ਟੀਮ ਔਰ ਆਕੂਪ੍ਰੈਸ਼ਰ, ਇਹ ਚਾਰ ਕੈਂਪ ਜਿਹੜੇ ਨੇ ਇਹ ਅੱਜ ਇਕੱਠੇ ਲਗਾਏ ਗਏ ਨੇ। ਸੰਗਤਾਂ ਇਹਦਾ ਪੂਰਾ ਲਾਹਾ ਲੈ ਰਹੀਆਂ। ਸੈਂਕੜੇ ਦੀ ਗਿਣਤੀ ਦੇ ਵਿੱਚ ਜੋ ਮਰੀਜ਼ ਨੇ ਉਹ ਆ ਕੇ ਸਾਰੀਆਂ ਸੇਵਾਵਾਂ ਦਾ ਫਾਇਦਾ ਉਠਾ ਰਹੀਆਂ। ਉੱਪਰ ਦੀਵਾਨ ਚੱਲ ਰਿਹਾ, ਸੰਤਾਂ ਦੀ ਬਰਸੀ ਹੈ, ਉਹਦੇ ਸੰਬੰਧ ਵਿੱਚ ਸਾਨੂੰ ਇਹ ਸੇਵਾ ਮਿਲੀ ਹੈ। ਉਹ ਪ੍ਰਮਾਤਮਾ ਮਿਹਰ ਕਰੇ, ਇਸੇ ਤਰ੍ਹਾਂ ਸਾਡੀ ਤੇ ਕਿਰਪਾ ਬਣਾਈ ਰੱਖਣ। ਇਹ ਜਿਹੜੀ ਸਮਾਜ ਦੀ ਸੇਵਾ ਹੈ, ਇਹ ਅਸੀਂ ਕਰਦੇ ਰਹੀਏ। ਵਾਹਿਗੁਰੂ।
ਹਾਂਜੀ ਡਾਕਟਰ ਸਾਹਿਬ, ਅੱਜ ਜਵੱਦੀ ਟਕਸਾਲ ਦੇ ਵਿੱਚ ਅੱਜ ਮੈਡੀਕਲ ਕੈਂਪ ਸਤਾਈ ਅਗਸਤ ਨੂੰ ਲੱਗਿਆ। ਅੱਜ ਬਹੁਤ ਸਾਰੇ ਕੈਂਪ ਲੱਗੇ ਨੇ, ਅੱਜ ਤੁਹਾਡਾ ਵੀ ਇੱਥੇ ਕੈਂਪ ਲਗਾਇਆ ਗਿਆ ਵਾ। ਅ, ਲੋਕਾਂ ਦੀ ਸੇਵਾ ਦੇ ਵਿੱਚ ਕੀ ਕਹਿਣਾ ਚਾਹੁੰਦੇ ਆ ਅੱਜ?
ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੂੰਗਾ, ਜਿਹੜਾ ਜਵੱਦੀ ਟਕਸਾਲ ਹੈ, ਬਹੁਤ ਹੀ ਪਵਿੱਤਰ ਜਗ੍ਹਾ ਹੈ, ਜਿੱਥੇ ਹਰ ਸਾਲ ਸਮਾਗਮ ਹੁੰਦੇ ਨੇ, ਅਲੱਗ-ਅਲੱਗ ਟਾਈਮ ਤੇ ਸਮਾਗਮ ਹੁੰਦੇ ਨੇ। ਤੇ ਇਹ ਜਿਹੜਾ ਚਾਰ ਦਿਨਾਂ ਸਮਾਗਮ ਜਿਹੜਾ ਅੱਜ ਦੀ ਸਮਾਪਤੀ ਹੈ, ਤੇ ਉਸ ਮੌਕੇ ਤੇ ਉਹਨਾਂ ਨੇ ਇੱਕ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਸੀਗਾ। ਮੈਨੂੰ ਜਦੋਂ ਬਾਬਾ ਜੀ ਦੀ ਕਾਲ ਆਈ ਉਹਨਾਂ ਦੇ ਵੱਲੋਂ, ਤੇ ਕੁਦਰਤੀ ਅੱਜ ਵੈਸੇ ਵਰਕਿੰਗ ਡੇ ਸੀ, ਬਟ ਮੈਂ ਨਾ ਨਹੀਂ ਕਰ ਪਾਇਆ, ਤੇ ਕਿਉਂਕਿ ਮੈਨੂੰ ਲੱਗਿਆ ਹੈ ਇਸ ਦੇ ਵਿੱਚ ਸਾਡਾ ਯੋਗਦਾਨ ਪਾਉਣਾ ਬਹੁਤ ਸਾਡੇ ਲਈ ਬਹੁਤ ਬਹੁਤ ਭਾਗਾਂ ਵਾਲੀ ਗੱਲ ਹੈ। ਤੇ ਇੱਥੇ ਕੈਂਪ ਦੇ ਵਿੱਚ ਹੋਮਿਓਪੈਥਿਕ ਵੀ, ਬਲੱਡ ਸ਼ੂਗਰ ਵੀ ਤੇ ਡੈਂਟਲ ਦੇ ਵਿੱਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਰੇ ਪੇਸ਼ੈਂਟਸ ਨੂੰ ਪ੍ਰੋਪਰ ਗਾਈਡ ਕਰ ਸਕੀਏ। ਉਹ ਅਗਰ ਕਿਤੋਂ ਅ, ਉਹਨਾਂ ਦਾ ਕੋਈ ਮਿਸ ਡਾਇਗਨੋਸਿਸ ਹੋਇਆ ਹੋਇਆ, ਉਹ ਡਾਇਗਨੋਸਿਸ ਤੇ ਪਲੱਸ ਕੁਝ ਜਿਹੜੀ ਦਵਾਈਆਂ ਜਾਂ ਪੇਸਟਾਂ, ਉਹ ਵੀ ਅਸੀਂ ਲੈ ਕੇ ਆਏ ਹਾਂ ਤਾਂ ਕਿ ਉਹਨਾਂ ਨੂੰ ਉਹ ਪ੍ਰੋਵਾਈਡ ਕਰ ਸਕੀਏ।
ਅੱਜ ਯਾਨੀ ਕਿ ਜਿਹੜੇ ਕਿ ਕਿੰਨੇ ਕੁ ਮਰੀਜ਼ ਹੁਣ ਤੱਕ ਤੁਸੀਂ ਡੋਨੇਟ ਕਰ ਚੁੱਕੇ ਹੋ?
ਦੇਖੋ, ਅ, ਸਾਡਾ ਉਮੀਦ ਹੈ ਕਿ ਇਹ ਡੇਢ ਸੌ ਪਲੱਸ ਮਰੀਜ਼ ਹੋਣਗੇ ਔਰ ਆਪਾਂ ਫਿਲਹਾਲ ਸੱਤਰ ਅੱਸੀ ਮਰੀਜ਼ ਆਲਰੇਡੀ ਅਸੀਂ ਕਵਰ ਕਰ ਚੁੱਕੇ ਹਾਂ, ਤੇ ਹਾਲੇ ਵੀ ਮੇਰੇ ਖਿਆਲ ਇੱਕ ਦੋ ਦੋ ਢਾਈ ਵਜੇ ਤੱਕ ਇਹ ਸਾਰਾ ਕੈਂਪ ਚੱਲਣਾ ਹੈ, ਤੇ ਡੇਢ ਸੌ ਤੋਂ ਦੋ ਸੌ ਮਰੀਜ਼ ਤੱਕ ਦੀ ਪੂਰੀ ਪੂਰੀ ਉਮੀਦ ਹੈ ਕਿ ਇੱਥੇ ਅਸੀਂ ਉਹਨਾਂ ਨੂੰ ਦੇਖ ਕੇ ਜਾਵਾਂਗੇ।
ਡਾਕਟਰ ਸਾਹਿਬ, ਕੋਈ ਮੇਜਰ ਵੀ ਪ੍ਰੋਬਲਮ ਵਾਲਾ ਕੋਈ ਵੀ?
ਸਰ ਬਿਲਕੁਲ, ਹਾਂ, ਬਹੁਤ ਅੱਛੀ ਗੱਲ ਤੁਸੀਂ ਪੁੱਛੀ ਹੈ। ਇਹਦੇ ਵਿੱਚ ਦੋ ਤਿੰਨ ਚੀਜ਼ਾਂ ਨੇ। ਇੱਕ ਤਾਂ ਕੁਝ ਐਸੇ ਮਰੀਜ਼ ਨੇ ਜਿਹੜੇ ਕਾਫੀ ਨੀਡੀ ਹੈ, ਜਿਹੜੇ ਅਫੋਰਡ ਨਹੀਂ ਕਰ ਸਕਦੇ ਟ੍ਰੀਟਮੈਂਟ, ਤੇ ਉਹ ਸਾਡੀ ਇੱਕ ਸੇਵਾ ਚੱਲਦੀ ਹੈ, ਉਹਨੂੰ ਅਸੀਂ ਸਮਾਈਲ ਸੇਵਾ ਕਹਿੰਦੇ ਆ ਔਰ ਉਹ ਹਰ ਸੰਡੇ ਟੂ ਸੰਡੇ ਚੱਲਦੀ ਹੈ। ਉੱਥੇ ਅਸੀਂ ਉਹਨਾਂ ਨੂੰ ਇਨਵਾਈਟ ਕਰਦੇ ਹਾਂ ਕਿ ਵੀ ਉੱਥੇ ਆ ਕੇ ਆਪਦਾ ਟ੍ਰੀਟਮੈਂਟ ਜਿਹੜਾ ਹੈ, ਮੇਰੇ ਵੱਲੋਂ ਫ੍ਰੀ ਆਫ ਕਾਸਟ ਹੈ। ਅਗਰ ਉਹ ਕੋਈ ਯੋਗਦਾਨ ਪਾਉਣਾ ਚਾਹਣ ਤੇ ਵ- ਵੱਖਰੀ ਗੱਲ ਹੈ। ਸੈਕਿੰਡ, ਕੁਝ ਪੇਸ਼ੈਂਟ ਐਸੇ ਹੈਗੇ ਜਿਹੜੇ ਜਿਨ੍ਹਾਂ ਨੂੰ ਸਾਨੂੰ ਦੇਖ ਕੇ ਲੱਗਿਆ ਕਿ ਇਹਨਾਂ ਦਾ ਪੋਜੀਸ਼ਨ ਕਾਫੀ ਖਰਾਬ ਹੈ, ਤੇ ਉਹਨਾਂ ਦੇ ਵੱਲੋਂ ਵੀ ਅਸੀਂ ਕੁਝ ਆਫਰ ਕੀਤਾ ਉਹਨਾਂ ਨੂੰ ਕਿ ਵੀ ਜੋ ਵੀ ਐਕਸਰੇ ਵਗੈਰਾ ਹੈ, ਉਹ ਅਸੀਂ ਸਾਡੇ ਵੱਲੋਂ ਫ੍ਰੀ ਆਫ ਕਾਸਟ।